ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਚਮਕੀਲੇ ਤੇ ਇੱਕ ਨਹੀਂ ਦੋ ਤਿੰਨ ਫਿਲਮਾਂ ਬਣ ਰਹੀਆਂ ਹੋਰ। ਉਹਨਾਂ ਚੋਂ ਇੱਕ ਫਿਲਮ ਵਾਲੇ ਨੇ ਮੇਰੇ ਨਾਲ ਗੱਲ ਕੀਤੀ ਤੇ ਮੈਨੂੰ ਕਹਿੰਦੇ ਇੱਕ ਗੀਤ ਦਿਓ। ਚਲੋ ਆਪਾਂ ਗੀਤ ਡਨ ਹੋ ਗਿਆ, ਗੀਤ ਉਹਨਾਂ ਨੂੰ ਦੇ ਦਿੱਤਾ। ਬਾਅਦ ਚ ਗੀਤ ਦਾ ਪੰਗਾ ਇੱਥੋਂ ਪਾ ਲਿਆ ਕਿ ਹੁੱਕ ਲਾਈਨ ਗੀਤ ਦੀ ਬਦਲ, ਹੁੱਕ ਲਾਈਨ ਚ ਵੀ ਤੂੰ ਸਭ ਤੋਂ ਉੱਤੇ ਲਿਖ ਦਿੱਤਾ ਚਮਕੀਲੇ ਨੂੰ। ਮੈਂ ਕਿਹਾ ਜੀ ਇਹ ਤਾਂ ਹੁਣ ਐਦਾਂ ਹੀ ਰਹਿਣੀ ਆ। ਇੱਕ ਹੋਰ ਚੱਕਰ ਸੀ, ਉਹਦੇ ਵਿੱਚ ਦੋ ਮਾਲਪੁਰ ਏਰੀਏ ਦੇ ਜਿਹੜੇ ਸਿੰਗਰ ਦੁਨੀਆ ਤੋਂ ਚਲੇ ਗਏ ਆ, ਉਹਨਾਂ ਦਾ ਨਾਮ ਵੀ ਸੀਗਾ, ਹੈਨਾ। ਤੇ ਮੈਂ ਕਿਹਾ ਜੀ ਇਹ ਵੀ ਇੱਦਾਂ ਹੀ ਰਹਿਣਾ, ਪਰ ਉਹਨਾਂ ਨੂੰ ਜ਼ਿਆਦਾ ਹੁੱਕ ਲਾਈਨ ਟਾਈਟਲ ਤੋਂ ਸੀਗਾ ਵੀ ਇਹਦੇ 'ਚ ਤੂੰ ਸਾਰਿਆਂ ਨੂੰ ਥੋੜ੍ਹਾ ਨੀਵਾਂ ਕਰਕੇ ਤੇ ਉੱਪਰ ਜ਼ਿਆਦਾ ਚਮਕੀਲੇ ਨੂੰ ਚੱਕ ਦਿੱਤਾ। ਮੈਂ ਕਿਹਾ ਜੀ ਜਦ ਫਿਲਮ ਬਣਾਉਣੀ ਆ ਤੁਸੀਂ ਵੀ ਤਾਂ ਉੱਤੇ ਚੱਕਣਾ। ਕਹਿੰਦੇ ਨਹੀਂ, ਅਸੀਂ ਤਾਂ ਉਹਨਾਂ ਦੀ ਅਸਲੀਅਤ ਦੱਸਣੀ ਲੋਕਾਂ ਸਾਹਮਣੇ, ਨਾ ਅਸੀਂ ਉੱਚਾ ਚੱਕਣਾ। ਮੈਂ ਕਿਹਾ ਜੀ ਠੀਕ ਆ, ਤੁਹਾਡੀ ਆਪਣੀ ਸਾਡੀ ਆਪਣੀ, ਅਸੀਂ ਤਾਂ ਉੱਤੇ ਰੱਖਦੇ ਹਾਂ। ਚਲੋ ਜੀ, ਕਹਿੰਦੇ ਫਿਰ ਤੁਸੀਂ ਜਿਹੜੇ ਆਪਾਂ ਐਡਵਾਂਸ ਦਿੱਤਾ ਵਾਪਸ ਕਰੋ। ਮੈਂ ਕਿਹਾ ਜੀ ਲੈ ਲਓ। ਮੈਨੂੰ ਕਹਿੰਦੇ ਜੀ ਸਾਡਾ ਨਾਂ ਨਹੀਂ ਲੈਣਾ ਕਿਤੇ ਮੀਡੀਆ ਕੋਲ, ਨਹੀਂ ਤਾਂ ਕਾਰਵਾਈ ਐ। ਮੈਂ ਕਿਹਾ ਜੀ ਮੈਂ ਕਾਹਨੂੰ ਲੈਣਾ, ਪਰ ਮੈਂ ਕਿਹਾ ਜੀ ਮੈਂ ਆਪਣਾ ਗੀਤ ਆਪ ਰਿਲੀਜ਼ ਕਰੂੰਗਾ ਹੁਣ, ਜਿਵੇਂ ਵੀ ਹੋਊਗਾ, ਮੇਰੇ ਤੇ ਵੱਡਾ ਲੈਵਲ ਤੇ ਨਹੀਂ ਹੋਊਗਾ, ਮੈਂ ਛੋਟੇ ਲੈਵਲ ਤੇ ਕਰ ਲਊ, ਪਰ ਮੈਂ ਗੀਤ ਉਵੇਂ ਰਿਲੀਜ਼ ਕਰੂੰਗਾ ਜਿਵੇਂ ਲਿਖਿਆ ਆ। ਤੇ ਨਾਲੇ ਮੈਂ ਕਿਹਾ ਮੈਨੂੰ ਹਜ਼ਾਰ ਵਿਊ ਆ ਜਾਊਗਾ, ਕੋਈ ਗੱਲ ਨਹੀਂ, ਤਾਂ ਕੀ ਆ। ਮੰਨਦੇ ਆ ਕਿ ਫਿਲਮਾਂ 'ਚ ਗਾਣਾ ਵੱਡਾ ਬਣ ਜਾਂਦਾ, ਵੱਡੇ ਸਿੰਗਰ ਨੇ ਗਾਣਾ ਸੀਗਾ ਨਾ ਬੜਾ ਕੋਈ। ਮੈਨੂੰ ਕਹਿੰਦੇ ਇੱਦਾਂ ਤੁਹਾਡਾ ਕੈਰੀਅਰ ਨਹੀਂ ਐ ਨਹੀਂ। ਮੈਂ ਕਿਹਾ ਜੀ ਕਈ ਗੱਲਾਂ ਨਾਲ ਸਮਝੌਤੇ ਨਹੀਂ ਹੁੰਦੇ, ਉੱਥੇ ਮੈਂ ਸਮਝੌਤਾ ਹੁਣ ਨਹੀਂ ਕਰਨਾ। ਉਹ ਵੀ ਤਾਂ ਹੀ ਜੁੜ ਰਿਹਾ ਸੀ ਕਿ ਮੈਂ ਚਮਕੀਲੇ ਤੇ ਦੋ ਸਾਲਾਂ ਦਾ ਲੱਗਾ ਆ, ਤੇ ਚਲੋ ਨਾਲੇ ਅਸੀਂ ਵੀ ਐਡ ਕਰ ਸਕਦੇ ਹਾਂ, ਆਪਣੇ ਕੋਲ ਵੀ ਅੱਠ ਦਸ ਲੱਖ ਬੰਦਾ ਜੁੜਿਆ, ਮਿਲੀਅਨ ਇੱਕ ਮਿਲੀਅਨ ਦੇ ਕਰੀਬ ਸਾਡਾ ਹੈ ਨਾ ਸੋਸ਼ਲ ਮੀਡੀਆ ਤੇ ਆਪਣੇ ਨਾਲ ਫੋਲੋਅਰਸ ਜੁੜੇ ਹੋਆ ਨਾ। ਫਿਰ ਆਹ YouTube channel ਵੀ ਆ ਉੱਧਰ, ਹੋਰ ਬਹੁਤ ਵਾ ਨਾ ਇੰਸਟਾ ਤੇ, ਤੇ ਉਹਨਾਂ ਨੇ ਵੀ ਲਾਹੇ ਲਈ ਸੋਚਦਾ ਅੱਜ ਕੱਲ੍ਹ ਜਿਹੜਾ ਬੰਦੇ ਨੂੰ ਥੋੜ੍ਹੇ ਜਿਹੇ ਫੋਲੋਇੰਗ ਹੈਗੀ ਆ ਉਹਦੇ ਵੱਲ ਨੂੰ ਆਉਂਦੇ ਆ। ਪਰ ਗੱਲ ਇਹ ਆ, ਮੈਂ ਕਿਹਾ ਜੀ ਅਸੀਂ ਵੀ ਤੁਹਾਡੀ ਮੁਫਤ ਦੇ ਵਿੱਚ ਪ੍ਰਮੋਸ਼ਨ ਜਿਹੜੀ ਕਰਨੀ ਸੀ ਉਹ ਫਿਰ ਮੈਂ ਕਿਹਾ ਆਪਾਂ ਵੀ ਨਹੀਂ ਕਰਾਂਗੇ, ਇਹਦੇ ਨਾਲੋਂ ਆਪਾਂ ਆਪਣਾ ਗਾਣਾ ਰਿਕਾਰਡ ਕਰਕੇ ਆਪ ਕਰਾਂਗੇ ਤੇ ਨਾਲੇ ਲੋਕਾਂ ਨੂੰ ਸੱਚਾਈ ਦਾ ਪਤਾ ਲੱਗੂਗਾ। ਜੇ ਲੋਕਾਂ ਨੇ ਮੈਂ ਕਿਹਾ ਸਪੋਰਟ ਕਰਨੀ, ਉਹ ਸੁਣਨਾ ਹੋਇਆ ਗੀਤ ਤਾਂ ਲੋਕਾਂ ਨੇ ਫਿਰ ਮੇਰਾ ਗਾਇਆ ਵੀ ਸੁਣ ਲੈਣਾ। ਮੰਨ ਲਓ ਵੀ ਮੈਂ ਓਨਾ ਵੱਡਾ ਹੈ ਨਹੀਂ ਗਾ, ਗਾਉਣਾ ਮੈਨੂੰ ਨਹੀਂ ਆਉਂਦਾ, ਪਰ ਮੈਂ ਕਿਹਾ ਗੱਲ ਇਹ ਹੈ ਜੀ ਮੈਂ ਬੋਲਾਂ ਨਾਲ ਸਮਝੌਤਾ ਨਹੀਂ ਕਰਨਾ। ਬੋਲ ਮੈਂ ਆਪਣੇ ਜਿਹੜੇ ਲਿਖੇ ਆ ਮੈਂ ਨਹੀਂ ਉਹ ਕੱਟਣੇ, ਖਾਸ ਕਰਕੇ ਹੁੱਕ ਲਾਈਨ ਨਹੀਂ ਕੱਟਣੀ। ਹੁਣ ਇਹਦੇ।